ਸਾਰਿਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਬੜੀ ਖੁਸ਼ੀ ਦੀ ਤੇ ਇੱਕ ਗੁੱਡ ਨਿਊਜ਼ ਤੁਹਾਨੂੰ ਦੇਣ ਜਾ ਰਹੇ ਹਾਂ। ਜਿਸ ਤਰ੍ਹਾਂ ਤੁਹਾਨੂੰ ਸੋਸ਼ਲ ਮੀਡੀਆ ਦੇ ਰਾਹੀਂ ਆਪਾਂ ਪਹਿਲਾਂ ਦੱਸਿਆ ਸੀ, ਨਿਊ ਯਰੂਸ਼ਲਮ ਚਰਚ ਵੱਲੋਂ ਜੋ ਸਾਡੇ ਸਤਿਕਾਰਯੋਗ ਚੀਫ ਪਾਸਟਰ ਸੈਮੂਅਲ ਟੋਨੀ ਜੀ, ਉਹਨਾਂ ਦੇ ਨਾਲ ਪਾਸਟਰ ਵਿਲੀਅਮ ਜੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਮਸੀਹ ਸੰਮੇਲਨ ਜਿਹੜਾ ਵਾ ਹੋਣ ਜਾ ਰਿਹਾ ਵਾ। ਤੇ ਜਿਹੜੀ ਮਸੀਹ ਸੰਮੇਲਨ ਦੀ ਤਰੀਕ ਵਾ, ਉਹ ਅੱਜ ਤੋਂ ਜਿਹੜਾ ਵਾ ਮਸੀਹ ਸੰਮੇਲਨ ਸ਼ੁਰੂ ਹੋਵੇਗਾ। ਤੇ ਮੈਂ ਬੇਨਤੀ ਕਰਦਾ ਵਾਂ ਹਰ ਇੱਕ ਅ, ਸ- ਅ, ਮੈਂਬਰ ਅੱਗੇ, ਜਿਹੜਾ ਜਿਹੜਾ ਵੀ ਸਾਨੂੰ ਸੋਸ਼ਲ ਮੀਡੀਆ ਦੇ ਰਾਹੀਂ ਦੇਖ ਰਿਹਾ ਵਾ, ਵੀ ਆਪਣੇ ਨਿੱਜੀ ਕੰਮਾਂ ਨੂੰ ਛੱਡ ਕੇ ਤੇ ਜੋ ਅੱਜ ਖੁਦਾ ਨੂੰ ਮਹਿਮਾ ਦੇਣ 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 ਦੇ ਲਈ ਜਾ ਰਹੇ ਨੇ ਸਾਡੇ ਚੀਫ ਪਾਸਟਰ ਸੈਮੂਅਲ ਟੋਨੀ ਜੀ, ਪਾਸਟਰ ਵਿਲੀਅਮ ਜੀ ਵੱਲੋਂ ਅੱਜ ਜਿਹੜਾ ਪ੍ਰਚਾਰ ਹੋਣਾ ਵਾ, ਤੁਸੀਂ ਇੱਥੇ ਪਹੁੰਚ ਕੇ ਮਸੀਹ ਸੰਮੇਲਨ ਦੇ ਵਿੱਚ ਤੇ ਪ੍ਰਭੂ ਯਿਸੂ ਮਸੀਹ ਜੀ ਤੋਂ ਜਿਹੜੀਆਂ ਆਸ਼ੀਸ਼ ਤੇ ਬਰਕਤਾਂ ਜਿਹੜੀਆਂ ਵਾ ਉਹ ਹਾਸਲ ਕਰੋ। ਅ, ਮੈਂ ਅੱਜ ਤੁਹਾਨੂੰ ਸਮਾਂ ਦੱਸ ਦੱਸਣ ਜਾ ਰਿਹਾ ਵਾਂ ਮਸੀਹ ਸੰਮੇਲਨ ਦਾ। ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਦੱਸਿਆ ਵਾ ਕਿ ਅੱਜ ਮਸੀਹ ਸੰਮੇਲਨ ਦਾ ਜਿਹੜਾ ਪਹਿਲਾ ਦਿਨ ਵਾ, ਅੱਜ ਛੇ ਵਜੇ ਸ਼ਾਮ ਨੂੰ ਜਿਹੜੀ ਆ ਪਹਿਲੀ ਪਹਿਲੇ ਦਿਨ ਪਹਿਲੀ ਪ੍ਰੇਅਰ ਮੀਟਿੰਗ ਜਿਹੜੀ ਆ ਸ਼ੁਰੂ ਹੋਵੇਗੀ। ਤੇ ਇਹ ਮਸੀਹ ਸੰਮੇਲਨ ਜਿਹੜਾ ਵਾ ਇਹ ਲਗਾਤਾਰ ਚਾਰ ਦਿਨ ਚੱਲੇਗਾ। ਅੱਜ ਵੀਰਵਾਰ ਤੋਂ ਲੈ ਕੇ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਜਿਹੜਾ ਵਾ ਇਹ ਮਸੀਹ ਸੰਮੇਲਨ ਦੀ ਜਿਹੜੀ ਸਮਾਪਤੀ ਹੋਏਗੀ ਤੇ ਲਗਾਤਾਰ ਚਾਰ ਦਿਨ ਚੱਲੇਗਾ। ਮੈਂ ਇੱਕ ਵਾਰ ਫੇਰ ਤੋਂ ਤੁਹਾਡੇ ਅਗਾੜੀ ਬੇਨਤੀ ਕਰਦਾ ਸਾਰੇ ਅੱਗੇ ਕਿ ਜੋ ਨਿਊ ਯਰੂਸ਼ਲਮ ਚਰਚ ਵੱਲੋਂ ਜਿਹੜਾ ਮਸੀਹ ਸੰਮੇਲਨ ਬਹੁਤ ਸੋਹਣਾ ਜਿਹੜਾ ਹੋਣ ਜਾ ਰਿਹਾ ਵਾ, ਇਹਦੇ ਵਿੱਚ ਵੱਧ ਚੜ੍ਹ ਕੇ ਆਉਣਾ। ਤੇ ਇਹ ਜਿਹੜਾ ਐਡਰੈਸ ਵਾ ਮਸੀਹ ਸੰਮੇਲਨ ਦਾ, ਧਾਰੀਵਾਲ ਸ਼ਹਿਰ ਤੋਂ ਜਿਹੜਾ ਬਟਾਲਾ ਰੋਡ ਨਿਕਲਦਾ ਵਾ, ਮੇਨ ਜਿਹੜਾ ਵਿਧੀਪੁਰ ਚੌਂਕ ਵਾ, ਇਹ ਬੜਾ ਮਸ਼ਹੂਰ ਹੈ ਧਾਰੀਵਾਲ ਸ਼ਹਿਰ ਦੇ ਵਿੱਚ, ਰੇਲਵੇ ਫਾਟਕ ਦੇ ਲਾਗੇ ਵਿਧੀਪੁਰ ਚੌਂਕ, ਵਿਧੀਪੁਰ ਫਾਟਕ, ਤੇ ਇਹ ਜਿਹੜਾ ਵਾ ਇਹਦਾ ਸਥਾਨ ਵਾ ਮਸੀਹ ਸੰਮੇਲਨ ਦਾ। ਹੁਣ ਮੈਂ ਬੇਨਤੀ ਕਰਾਂਗਾ ਪਾਸਟਰ ਅ, ਵਿਲੀਅਮ ਜੀ ਅੱਗੇ, ਉਹ ਤੁਹਾਨੂੰ ਜਿਹੜਾ ਵਾ ਅ, ਇਹ ਮੈਸੇਜ ਕਨਵੇਅਰ ਕਰਨਗੇ ਤੇ ਪਾਸਟਰ ਜੀ ਵੱਲੋਂ ਜਿਹੜਾ ਇਸ ਮਸੀਹ ਸੰਮੇਲਨ ਕਰਵਾਇਆ ਜਾ ਰਿਹਾ। ਹਾਂਜੀ।
ਸਭ ਨੂੰ ਜੈ ਮਸੀਹ ਦੀ। ਮੈਂ ਪਾਸਟਰ ਵਿਲੀਅਮ ਜੀ, ਜਿੰਨੇ ਵੀ ਇਸ ਆਵਾਜ਼ ਨੂੰ ਸੁਣਦੇ ਹਨ, ਸਭ ਦੇ ਅੱਗੇ ਅਸੀਂ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਜ਼ਰੂਰ ਇਸ ਸੰਮੇਲਨ ਦੇ ਵਿੱਚ ਪਹੁੰਚੀਏ। ਨਿਊ ਯਰੂਸ਼ਲਮ ਕਲੀਸਿਆ ਦੇ ਵੱਲੋਂ ਜੋ ਹਰ ਸਾਲ ਸੰਮੇਲਨ ਕੀਤਾ ਜਾਂਦਾ ਹੈ, ਔਰ ਸਾਡੇ ਜਿੰਨੇ ਵੀ ਸੇਵਾਦਾਰ, ਐਲਡਰ ਭਾਈ ਔਰ ਸਾਰੀ ਸੰਗਤ, ਜਿਨ੍ਹਾਂ ਨੇ ਬੜੇ ਹੀ ਉਤਸ਼ਾਹ ਦੇ ਨਾਲ ਇਹ ਸਾਰੇ ਇੰਤਜ਼ਾਮ ਕੀਤੇ ਹਨ, ਜੋ ਸਾਡੇ ਐਲਡਰ ਸਾਹਿਬ ਜੀ ਭਾਈ ਕਾਲਾ ਜੀ ਕੋਰਟ ਤੋਂ, ਖਾਣੇ ਦਾ ਜਿੰਨਾ ਵੀ ਇੰਚਾਰਜ ਆ ਸਭ ਇਹਨਾਂ ਦੇ ਕੋਲੇ ਆ, ਸਾਡੇ ਸਾਈਕਲ ਸਟੈਂਡ ਵਾਲੇ, ਖਾਣਾ ਪਕਾਉਣ ਵਾਲੇ ਔਰ ਸਟੇਜ ਦੀ ਸਾਰੀ ਤਿਆਰੀ ਪੰਡਾਲ ਦੀ ਕਰਨ ਵਾਲੇ ਜਿੰਨੇ ਵੀ ਸਾਡੇ ਅ, ਸੰਗਤ ਦੇ ਸਹਿਯੋਗੀ ਨੇ, ਅਸੀਂ ਉਹਨਾਂ ਦੇ ਵਾਸਤੇ ਵੀ ਹਮੇਸ਼ਾ ਦੁਆ ਕਰਦੇ ਰਵਾਂਗੇ, ਜਿਨ੍ਹਾਂ ਦੇ ਸੰਯੋਗ ਦੇ ਨਾਲ ਇਹ ਪ੍ਰਭੂ ਦਾ ਕੰਮ ਜਿਹੜਾ ਵਾ ਉਹ ਦਿਨੋਂ ਦਿਨ ਵੱਧ ਰਿਹਾ।
ਸਾਡੇ ਕਲੀਸਿਆ ਦੇ ਵਿੱਚੋਂ ਪਿੰਡ ਵੱਡੇ ਕਲੇਰਾਂ ਤੋਂ ਜੋ ਸਾਡੇ ਮਿਸਟਰ ਸਲੀਮ ਜੀ ਔਰ ਇਹਨਾਂ ਦੇ ਨਾਲ ਹੋਰ ਵੀ ਸਾਰੇ ਸਾਥੀ, ਮ- ਭਾਈ ਮਰਕਸ ਜੀ ਵੀ, ਭਾਈ ਜੈਮਸ ਜੀ, ਜਿਨ੍ਹਾਂ ਨੇ ਸਾਰੇ ਪੰਡਾਲ ਦਾ ਇੰਤਜ਼ਾਮ ਕੀਤਾ, ਲਗਾਉਣ ਦਾ ਸੇਵਾ ਕੀਤੀ ਹੈ, ਖੁਦਾ ਇਹਨਾਂ ਨੂੰ ਵੀ ਬਰਕਤ ਦੇਵੇ। ਸੋ ਅਸੀਂ ਸਭ ਸਭਨਾਂ ਅੱਗੇ ਰਿਕੁਐਸਟ ਕਰ ਰਹੇ ਹਾਂ ਕਿ ਜਿੰਨਾ ਵੀ ਸਾਰਾ ਕੰਮ ਕੀਤਾ ਜਾ ਰਿਹਾ ਵਾ ਔਰ ਕੰਮ ਚੱਲ ਰਿਹਾ ਵਾ, ਇਹ ਇੱਕ ਭਲਾਈ ਦਾ ਕੰਮ ਹੈ, ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਦਾ ਭਲਾ ਹੋ ਸਕੇ, ਜਿਹੜੇ ਗੁਨਾਹਾਂ ਦੇ ਵਿੱਚ, ਨਸ਼ਿਆਂ ਦੇ ਵਿੱਚ ਔਰ ਮੁਸੀਬਤਾਂ ਦੇ ਵਿੱਚ ਸ਼ੈਤਾਨ ਦੇ ਜਕੜੇ ਹੋਏ ਨੇ, ਉਹ ਸਭ ਆਜ਼ਾਦ ਕੀਤੇ ਜਾਣ। ਸੋ ਖੁਦਾ ਦੇ ਮੁਕੱਦਸ ਲੋਗੋ, ਤੁਸੀਂ ਸਭਨਾਂ ਨੇ ਪਹੁੰਚਣਾ ਵਾ, ਜਿਸ ਦਾ ਸਥਾਨ ਜਿਹੜਾ ਵਾ ਉਹ ਵਿਧੀਪੁਰ ਫਾਟਕ ਹੈ। ਜਾਂ ਤੁਸੀਂ ਫਾਟਕ ਤੇ ਆਓਗੇ, ਸਾਹਮਣੇ ਤੁਹਾਨੂੰ ਪੰਡਾਲ ਲੱਗਾ ਨਜ਼ਰ ਆਵੇਗਾ। ਔਰ ਅਸੀਂ ਰਿਕੁਐਸਟ ਕਰਦੇ ਹਾਂ ਕਿ ਜਿਹੜੀਆਂ ਬੰਦਗੀਆਂ ਨੇ, ਇਹ ਸਵੇਰ ਤਿੰਨ ਵਜੇ ਤੋਂ ਸ਼ੁਰੂ ਹੋਣਗੀਆਂ, ਜੋ ਰਾਤ ਦਸ ਵਜੇ ਤੱਕ ਅ, ਇਬਾਦਤਾਂ ਜਿਹੜੀਆਂ ਨੇ ਚੱਲਦੀਆਂ ਰਹਿਣਗੀਆਂ। ਸੋ ਸਭ ਨੂੰ ਜੈ ਮਸੀਹ ਦੀ, ਸਭ ਪਹੁੰਚਣ ਦੀ ਕਿਰਪਾਲਤਾ ਕਰਨ।